ਅੱਜ ਦਾ ਜੂੜੇ ਚ ਮਾਰ ਚੌਥੇ ਪੌੜੀਏ ਪਤਾ ਨਹੀਂ ਕੀ ਕੀ ਕਹਿਤਾ ਤੁਸੀਂ ਇਹ ਨਹੀਂ ਨਫਰਤ ਕਰਦੇ ਹੋ ਨਾ ਸਿੱਖਾਂ ਤੋਂ ਗਰੀਬ ਸਿੱਖਾਂ ਤੋਂ ਉਹ ਤੁਸੀਂ ਕਹਿੰਦਾ ਜ਼ਥੇਦਾਰ ਹੋਗੇ ਤੁਸੀਂ ਤਾਂ ਬਾਈ ਧਾਰ ਦੇ ਰਾਜੀ ਹੋ ਨਾ ਅਸੀਂ ਤੁਹਾਨੂੰ ਮੁਖੀ ਨਹੀਂ ਮੰਨਦੇ ਆ ਬਾਟੇ ਬੂਟੇ ਜਿਹੜੇ ਦੋ ਕਰੇ ਨਾ ਇਹ ਦੱਸ ਕੇ ਜਾਇਓ ਹਣ ਕਿਹੜਾ ਜ਼ਥੇਦਾਰ ਦੀ ਆ ਇਹ ਕਿਰਪਾ ਹੋਈ ਹੈ ਉਹ ਵੱਡੇ ਜਾਲਾ ਜਫੇਦਾਰ ਹੈ ਜੇ ਟਰਨੇ ਦੱਤੇ ਜਫੇਦਾਰ ਨੇ ਅਸੀਂ ਨਹੀਂ ਦੱਤੇ ਕਿਸੇ ਨੂੰ ਜਿਹਨੇ ਗੋਲੀ ਮਾਰਨੀ ਚਾਹੇ ਹੁਣ ਮਾਰ ਦਵੇ ਜਿਹਦੇ ਹੱਥ ਕੜਛੀ ਹੈ ਜਿਹਦੇ ਹੱਥ ਘੋੜਿਆਂ ਦੀ ਲੇਦੇ ਉਹ ਸਾਡਾ ਜਹੇਦਾਰ ਹੈ ਇਥੋਂ ਐਲਾਨ ਕਰਾਂਗੇ ਕਿ ਸਾਡਾ ਜਹੇਦਾਰ ਉਹ ਆ ਜਿਹੜਾ ਘੋੜਿਆਂ ਦੀ ਲੇਦ ਸੁੱਟੇਗਾ ਅੱਜ ਅਸੀਂ ਬੇਪਰੰਦੀਆਂ ਰੀਤਾ ਕਰਨ ਲਾਗੇ ਉਹ ਪਖੰਡ ਬਾ ਤੋਰਦਾ ਐਵੇਂ ਤਲਦੇ ਚੱਟਦੇ ਫਿਰਦੇ ਉਹਨਾਂ ਦੇ ਅਸੀਂ ਨਹੀਂ ਕਿਸੇ ਨੂੰ ਮੰਨਦੇ ਖਾਲਸਾ ਮੇਰਾ ਰੂਪ ਹੈ ਖਾਸ ਫਿਰ ਤੁਸੀਂ ਕਿਵੇਂ ਕਹਿੰਦੇ ਮੱਜ ਪੀਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬਿਆਦਮੀਆਂ ਹੋ ਰਹੀਆਂ पाण <laughs> किथे ਜਿਹੜੇ ਕੰਦੇ ਯਸ਼ਮੀ ਪੰਥਾ ਹੋਰ ਕੋਈ ਪੰਥ ਨਹੀਂ ਹੈਗਾ ਕਿਤੇ ਵੀ ਆਦਮੀ ਦੇ ਮਸਲੇ ਤੇ ਆਇਆ ਕੋਈ ਕਿਸੇ ਨੇ ਕੋਈ ਚਟਕਾ ਹੈ ਸਾਡੇ ਸਾਹਮਣੇ ਆ ਗੱਲ ਕਰੇ ਸਰਬੱਤ ਖਾਲਸਾ ਸੱਦਿਆ ਜਾਏ ਉਹਦੇ ਵਿੱਚ ਦੱਸਿਆ ਜਾਏ ਜਾਤ ਪਾਤ ਤੋਂ ਅਲੱਗ ਹੋ ਕੇ ਚੱਲਿਆ ਜਾਏ ਜਿਹੜਾ ਜਾਤ ਪਾਤ ਨਾ ਚੱਲੇਗਾ ਬਾਟੇ ਦੀ ਗੱਲ ਕਰੇਗਾ ਉਹਨੂੰ ਆਪ ਪਛਾਣ ਲਿਓ ਉਹਨੂੰ ਸਾਈਡ ਤੇ ਕਰ ਦਿਓ ਕਿਉਂਕਿ ਖਾਲਸਾ ਜੀ ਇਹ ਜਦੋਂ ਬਾਣਾ ਆ ਜਾਂਦਾ ਨਾ ਇਹ ਖਲ ਜਿਹੜੀ ਹੈ ਕਲਗੀਧਰ ਪਾਸ਼ਾ ਦੀ ਹੋ ਜਾਂਦੀ ਹੈ ਕਿਸੇ ਇਨਸਾਨ ਦੀ ਨਹੀਂ ਰਹਿ ਜਾਂਦੀ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੰਦਨ ਸਾਹਿਬ ਸ੍ਰੀ ਗੁਰੂ ਦਸਮ ਗ੍ਰੰਥ ਸਾਹਿਬ ਦੰਦਨ ਸਾਹਿਬ ਸ੍ਰੀ ਗੁਰੂ ਸਰਬਗੋ ਗ੍ਰੰਥ ਸਾਹਿਬ ਅੱਜ ਸਾ ਪੰਥ ਜੀ ਨੇ ਤਿੰਨੇ ਗ੍ਰੰਥ ਸਾਹਿਬਾਨ ਇਕੱਤਰ ਕੀਤੇ ਆ ਦਸਮ ਗ੍ਰੰਥ ਦੇ ਪਾਠ ਭੋਗ ਪਾਏ ਗਏ ਨੇ ਸਤਿਗੁਰੂ ਮਹਾਰਾਜਿਆਂ ਦਾ ਸ਼ੁਕਰਾਨਾ ਕੋਟ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜਿਆਂ ਦਾ ਦਸਮ ਗ੍ਰੰਥ ਜੀਆਂ ਦਾ ਜਿਨ੍ਹਾਂ ਨੇ ਆਪ ਖਾਲਸਾ ਪੰਥ ਦੇ ਕਿਰਪਾ ਕੀਤੀ ਇਹ ਸਮਾਗਮ ਕਰਵਾਇ ਜਿਹੜੀ ਮਰਜ਼ਾਦਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜਿਆਂ ਨੇ ਖਾਲਸਾ ਪੰਥ ਨੂੰ ਦਿੱਤੀ ਜਿਹੜਾ ਸਿਧਾਂਤ ਸਤਿਗੁਰੂ ਨੇ ਸਾਨੂੰ ਦਿੱਤਾ ਹੈ ਅੱਜ ਜਿਹੜੇ ਸਾਡੇ ਦਲਾਂ ਦੇ ਮੁਖੀ ਨੇ ਉਹਨਾਂ ਤੋਂ ਭੱਜ ਗਏ ਆ ਇਹਨਾਂ ਨੇ ਮਰਜ਼ਾਦਾ ਵੀ ਤੋੜਦੀ ਗੁਰੂ ਗ੍ਰੰਥ ਸਾਹਿਬ ਮਹਾਰਾਜਿਆਂ ਦੇ ਅਸੀਂ ਸੀਸ ਘੋਣੇ ਆ ਦਸਮ ਗ੍ਰੰਥ ਜੀ ਮਹਾਰਾਜ ਅੱਗੇ ਸੀਸ ਘੋਣੇ ਆ ਪਰ ਸਾਡੇ ਜਿਹੜੇ ਦਲਾਂ ਦੇ ਮੁਖੀ ਨੇ ਹੁਣ ਕਹਿੰਦੇ ਆ ਵੀ ਇਕਤਰਤਾ ਕਰੀਏ ਯਕੀਦੇ ਨਾਲ ਕਰੀਏ ਤੇ ਤੁਸੀਂ ਕਰਦੇ ਹੋ ਦੋ ਦੋ ਬਾਟੇ ਮੈਨੂੰ ਆਉਂਦਾ ਦੱਸ ਦੋ ਵੀ ਕਿਹੜੇ ਪੰਥੋਂ ਜਥੇਦਾਰ ਕਿਹੜਾ ਹੈ ਜਿਨੇ ਦੋ ਬਾਟੇ ਕਰਤੇ ਜਿਨੇ ਜਾਤ ਪਾਤ ਕਹਤੀ ਵੀ ਤੁਸੀਂ ਮੱਜਬੀ ਹੋ ਤੁਸੀਂ ਚੌਥੇ ਪੌੜੀਓ ਵੀ ਦੱਸ ਦਿਆ ਕਰੋ ਨਾ ਉਹ ਵੀ ਦੱਸਿਆ ਕਰੋ ਇਹਨਾਂ ਨੂੰ ਪਤਾ ਲੱਗੇ ਆ ਤਾਂ ਗੱਲ ਕਰਦਾ ਹੀ ਨਹੀਂ ਅਸੀਂ ਉਹ ਜ਼ਥੇਦਾਰ ਕਿਹੜਾ ਉਹ ਵੱਡੇ ਦਾਲਾ ਜ਼ਥੇਦਾਰ ਹੈ ਜਾ ਧਰਨੇ ਦਾਦੇ ਜ਼ਥੇਦਾਰ ਨੇ ਉਹ ਸਾਨੂੰ ਦੱਸਿਆ ਕਰੋ ਚੰਨਣਾ ਉਹਨਾਂ ਤੇ ਵੀ ਪਾਇਆ ਕਰੋ ਜਿੰਨਾ ਚਿਰ ਇਹ ਗੱਲਾਂ ਨਹੀਂ ਹੁੰਦੀਆਂ ਪੰਥਰ ਕਤਰਤਾ ਨਹੀਂ ਹੁੰਦੀ ਜਿਹੜਾ ਸੰਧਾਤ ਤੁਸੀਂ ਨਾ ਜ਼ਥੇਦਾਰੋ ਤੋੜਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਸੰਧਾਤ ਨੂੰ ਤੁਸੀਂ ਧੱਜੀਆਂ ਢਾਈਆਂ ਨੇ ਜਿਹੜੀ ਗੁਰੂ ਦੀ ਤੁਸੀਂ ਮਰਜ਼ਾਦਾ ਤੋੜੀ ਹੈ ਉਹਨਾਂ ਜਿੰਨਾ ਚਿਰ ਇੱਕ ਨਹੀਂ ਕਰਦੇ ਜਿੰਨਾ ਤੁਸੀਂ ਅਕਾਲ ਤਖਤ ਸਾਹਿਬ ਤੇ ਪੇਸ਼ ਨਹੀਂ ਹੁੰਦੇ ਗਲਾ ਦੇ ਵਿੱਚ ਤੁਸੀਂ ਵੀ ਤਖਤੀਆਂ ਨਹੀਂ ਪਾਉਂਦੇ ਵਿਆਹ ਸਾਥੋਂ ਭੁੱਲਾ ਹੋਈਆਂ ਨੇ ਅਸੀਂ ਪੰਥ ਨੂੰ ਬਰਬਾਦ ਕੀਤਾ ਹੈ ਅਸੀਂ ਪੰਥ ਨੂੰ ਧੋਏ ਕਰਕੇ ਰੱਖਦਾ ਹੈ ਇੱਥੇ ਇੱਕ ਹੋਣ ਦੀਆਂ ਗੱਲਾਂ ਨੇ ਜਿੰਨਾ ਚਿਰ ਅਸੀਂ ਉਹ ਨਹੀਂ ਕਬੂਲਦੇ ਉਹਨਾਂ ਜ਼ਥੇਦਾਰਾਂ ਨੂੰ ਲੰਬੇ ਨਹੀਂ ਕਰਦੇ ਜਿਵੇਂ ਹੁਣ ਕਰੇ ਨੇ ਉਹਨਾਂ ਚ ਗੱਲ ਨਹੀਂ ਬਣਣੀ ਉਹਨਾਂ ਚ ਇਕਤਰਤਾ ਨਹੀਂ ਪੰਥ ਦੀ ਹੋ ਸਕਦੀ ਅਸੀਂ ਉਹਨੋਂ ਜੱਥੇਦਾਰ ਮੰਨਾਂਗੇ ਜਿਹੜਾ ਇਨ ਬਿਨ ਗੁਰੂ ਸਾਹਿਬ ਦੀ ਮਰਜ਼ਾਦਾ ਨੂੰ ਲਾਗੂ ਕਰੂਗਾ ਜਿਹੜਾ ਗੁਰੂ ਸਾਹਿਬ ਦੇ ਸੰਧਾਤ ਨੂੰ ਲਾਗੂ ਕਰੂਗਾ ਮਹਾਰਾਜ ਕਹਿੰਦੇ ਸਤਗੁਰੂ ਮਹਾਰਾਜ ਤਾਂ ਇਹ ਕਹਿ ਰਹੇ ਨੇ ਇਹਨ ਗਰੀਬ ਸਿੱਖਨ ਕਿਉਂ ਦਿਉ ਪਾਤਸ਼ਾਹੀ ਯਾਦ ਕਰ ਗੁਰੂ ਆਈ ਇਨਹੀ ਕੋ ਸਰਦਾਰ ਬਣਾਉ ਤਵੇ ਗੋਬਿੰਦ ਸਿੰਘ ਨਾਮ ਕੋ ਹਾਉ ਤੁਸੀਂ ਕਹਿੰਦੇ ਹੋ ਚੌਥੇ ਬੋੜੀਏ ਤੁਸੀਂ ਕਹਿੰਦੇ ਹੋ ਜੱਤ ਬਰਖਦੇ ਹੋ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਲਕੀ ਵਿੱਚ ਪਾਠ ਨਹੀਂ ਕਰਦੇ ਤੁਸੀਂ ਪੰਗ ਤਾਂ ਹਟ ਲਾਉਂਦੇ ਹੋ ਤੁਸੀਂ ਐ ਨਹੀਂ ਨਫ਼ਰਤ ਕਰਦੇ ਹੋ ਇਹਨਾਂ ਸਿੱਖਾਂ ਤੋਂ ਗਰੀਬ ਸਿੱਖਾਂ ਤੋਂ ਉਹ ਤੁਸੀਂ ਕਹਿੰਦੇ ਜੱਥੇਦਾਰ ਹੋਗੇ ਤੁਸੀਂ ਤਾਂ ਭਾਈ ਤਾਰਦੇ ਰਾਜਿਓ ਰਾਜ ਅਸੀਂ ਨਹੀਂ ਤੁਹਾਨੂੰ ਚੱਕ ਮੰਨਦੇ ਅਸੀਂ ਤੁਹਾਨੂੰ ਮੁਖੀ ਨਹੀਂ ਮੰਨਦੇ ਅਸੀਂ ਤੁਹਾਨੂੰ ਮੁਖੀ ਮੰਨਾਂਗੇ ਜਿਹੜਾ ਗੁਰੂ ਸਾਭ ਦੀ ਮਰਜ਼ਾ ਦਾ ਨੂੰ ਇੱਕ ਕਰੂਗਾ ਜਿਹੜੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਮਿਲਕੁਲ ਮਰਜ਼ਾ ਦਾ ਨੂੰ ਉਸੇ ਤਰ੍ਹਾਂ ਖੂਬ ਗੂ ਇਹਨਾਂ ਸਿੱਖਾਂ ਨੂੰ ਆਪਣੇ ਘਰ ਦੇ ਨਾਲ ਲਾਊਗਾ ਪਾਤਸ਼ਾਹੀਆਂ ਦਿੱਤੀਆਂ ਨੇ ਇਹਨਾਂ ਨੂੰ ਜਿਹੜਾ ਉਹ ਇਹਨਾਂ ਨੂੰ ਬਰਾਬਰ ਦਾ ਪਿਆਰ ਦੇਊਗਾ ਆ ਬਾਟੇ ਬੂਟੇ ਜਿਹੜੇ ਦੋ ਕਰੇ ਨਾ ਇਹ ਦੱਸ ਕੇ ਜਾਇਓ ਹਣ ਕਿਹੜੇ ਜੱਫੇਦਾਰ ਦੀ ਆ ਇਹ ਕਿਰਪਾ ਹੋਈ ਹੈ ਉਹ ਕਿਹੜਾ ਜੱਫੇਦਾਰ ਦੀ ਜਿਹਨੇ ਬੰਡੀਆਂ ਪਾਈਆਂ ਨੇ ਪੰਥ ਦੇ ਵਿੱਚ ਉਹ ਵੀ ਦੱਸਿਆ ਕਰੋ ਨਾ ਸਤਗੁਰਾਂ ਨੇ ਤਾਂ ਬਹੁਤ ਕੁਛ ਕਰਤਾ ਸਤਗੁਰਾਂ ਨੇ ਸਾਨੂੰ ਬਹੁਤ ਬਖਸ਼ਣਾ ਕੀਤੀ ਹੈ ਖਾਲਸਾ ਮੇਰਾ ਰੂਪ ਹੈ ਖਾਸ ਫਿਰ ਤੁਸੀਂ ਕਿਵੇਂ ਕਹਿੰਦੇ ਮੱਦ ਪੀਏ ਇਹ ਰਮਦਾਸੀਏ ਇਹ ਫਲਾਨ ਤੁਹਾਡੇ ਬਝੁਰਤਕ ਮੈਂ ਹੋ ਗਈ ਹਾਂ ਅਸੀਂ ਨਹੀਂ ਦੱਸਦੇ ਕਿਸ ਨੂੰ ਜਿਹਨੇ ਗੋਲੀ ਮਾਰਨੀ ਹੈ ਤੇ ਹੁਣ ਮਾਰ ਦੋਵੇ ਅਸੀਂ ਗੁਰੂ ਨੂੰ ਸਮਰਪਿਤ ਆ ਅਸੀਂ ਪੰਥ ਨੂੰ ਸਮਰਪਿਤ ਆ ਜਿਹਦੇ ਵਿੱਚ ਸੱਚ ਬੋਲਣ ਦੀ ਆਗਿਆ ਹੀ ਨਹੀਂ ਚੱਜ ਬੋਲਣਾ ਦਾタミン ਨਹੀਂ ਉਹ ਸਿੱਖੀ ਨਹੀਂ ਹੋ ਸਕਦਾ ਐਵੇਂ ਤਲਦੇ ਚੱਟਦੇ ਫਿਰਦੇ ਉਹਨਾਂ ਦੇ ਅਸੀਂ ਨਹੀਂ ਕਿਸੇ ਨੂੰ ਮੰਨਦੇ ਅਸੀਂ ਤਾਂ ਗੁਰੂ ਸਾਹਿਬ ਦੀ ਮਰਜ਼ਾ ਦਾ ਨੂੰ ਮੰਨਦੇ ਆ ਅਸੀਂ ਗੁਰੂ ਦੇ ਸਿਧਾਤ ਨੂੰ ਮੰਨਦੇ ਆ ਜਦੋਂ ਗੁਰੂ ਗ੍ਰੰਥ ਪੰਥ ਇੱਕ ਹੋ ਗਿਆ ਸਾਰਾ ਕੁਝ ਹੋ ਜਾਣਾ ਹੈ ਇਹਨਾਂ ਜਥੇਦਾਰਾਂ ਦੇ ਤਖਤੀਆਂ ਪਹਿਣੀਆਂ ਚਾਹੁੰਦੇ ਨੇ ਗਲਾਰੇ ਵਿੱਚ ਜਿਨ੍ਹਾਂ ਨੇ ਬਾਟੇ ਵੰਡੇ ਨੇ ਜਿਨ੍ਹਾਂ ਨੇ ਇਹ ਜਾਤ ਪਾਤ ਵੰਡੀ ਐ ਇਹ ਗੁਰੂ ਕੇ ਪੱਥਰ ਨੂੰ ਬੰਦ ਕੇ ਰੱਖਤਾ ਇਹਨਾਂ ਸਾਰਿਆਂ ਨੂੰ ਕਤਾਲਬ ਕਰਨਾ ਚਾਹੀਦਾ ਅਕਾਲ ਤਖਤ ਸਾਹਿਬ ਤੇ ਤੇ ਹੁਣ ਜਥੇਦਾਰਾਂ ਨੂੰ ਬੁੱਢੇ ਦਲਦੇ ਹੁੰਦੇ ਸੀ ਹੁਣ ਕੀ ਬੁੱਢੇ ਦਲਦੇ ਜਸੰਦਾਰਾਂ ਦੇ ਵਿੱਚ ਧੰਮੀ ਰਹੇ ਹੁਣ ਕਿੱਥੇ ਗਏ ਹੋ ਤੇ ਪੰਥਾਂ ਹੀ ਨਾ ਖੇਰੂ ਖੇਰੂ ਹੋ ਗਿਆ ਗੁਰੂਗ੍ਰੰਥ ਸਾਹਿਬ ਮਹਾਰਾਜੀਆਂ ਬਿਆਦਮੀਆਂ ਹੋ ਗਿਆਂ ਹੁਣ ਆਪਾਂ ਪੰਥਾਰੇ ਕਿੱਥੇ ਨੇ ਜਿਹੜੇ ਕਹਿੰਦੇ ਅਸਵੀ ਪੰਥਾ ਹੋਰ ਕੋਈ ਪੰਥ ਨਹੀਂ ਹੈਗਾ ਕਿਤੇ ਬਿਆਦਮੀ ਦੇ ਮਸਲੇ ਤੇ ਆਇਆ ਕੋਈ ਕਿਸੇ ਨੇ ਕੋਈ ਚਟਕਾ ਹੈ ਸਾਡੇ ਸਾਹਮਣੇ ਆ ਗੱਲ ਨਾ ਕਰੇ ਐਵੇਂ ਪੰਥ ਪੰਥ ਕੂਕਦੇ ਫਿਰਦੇ ਰੱਬ ਰੱਬ ਬਿਲਕੁਲ ਨਹੀਂ ਜਿਹੜਾ ਗੁਰੂ ਦਾ ਪਾਛਾ ਮਹਾਰਾਜ ਦੀ ਮਰਜ਼ਾ ਦਾ ਤੇ ਸੰਧਾਤ ਨੂੰ ਇੱਕ ਕਰਕੇ ਚੱਲੂਗਾ ਅਸੀਂ ਉਹਦੇ ਨਾਲ ਖੜਾਂਗੇ ਬਾਕੀ ਸਾਡੇ ਨਾਲ ਅਸੀਂ ਕਿਸੇ ਨਾਲ ਨਹੀਂ ਖੜਦੇ ਅਸੀਂ ਉਹ ਸਾਨੂੰ ਪੰਥ ਪਾਛਾ ਮੰਨਾਂਗੇ ਅਸੀਂ ਨਹੀਂ ਕਿਸੇ ਨੂੰ ਮੰਨਦੇ ਇਹ ਤਾਂ 22 ਧਾਰ ਦੇ ਰਾਜ ਮੰਨਾਂਗੇ ਉਹਨਾਂ ਨੂੰ ਤੇ ਖਾਲਸਾ ਜੀ ਅਸੀਂ ਗੁਰੂ ਨੂੰ ਸਮਰਪਿਤ ਆ ਅਸੀਂ ਗੁਰੂ ਦੀ ਮਰਜ਼ਾ ਦਾ ਨੂੰ ਸਮਰਪਿਤ ਆ ਤੇ ਇਹ ਗੱਲਾਂ ਹੋਣੀਆਂ ਚਾਹੀਦੀਆਂ ਨੇ ਇਹਨਾਂ ਨੌਜਵਾਨਾਂ ਨੂੰ ਵੀ ਪਤਾ ਲੱਗੇ ਵੀ ਸਾਡਾ ਪੰਥ ਕਿੱਥੇ ਖੜਾ ਹੈ ਕਿੱਥੇ ਨਾਲ ਸਾਨੂੰ ਠੋਆ ਚਿੱਟਕੇ ਰੱਖਦਾ ਹੈ ਜਾਤ ਪਾਤ ਬਣਾ ਕੇ ਇਹ ਵੀ ਦੱਸੋ ਇਹ ਖਾਲਸਾ ਜੀ ਇਹ ਗੱਲਾਂ ਹੋਣੀਆਂ ਨੇ ਇਹ ਹੋਣੀਆਂ ਚਾਹੀਦੀਆਂ ਨੇ ਫੇਰ ਹੀ ਨਿਤਾਰਾ ਹੋਣਾ ਹੈ ਫੇਰ ਹੀ ਗੱਲ ਬਣਨੀ ਹੈ ਐਵੇਂ ਚੱਕੀ ਫਿਰਦੇ ਨਾਲ ਟੰਗ ਹੋ ਰਹੇ ਇਹ ਤਾਂ ਰੱਬ ਨੇ ਜੀ ਇਹ ਤਾਂ ਪੰਥ ਪਾਸ਼ਾ ਨੇ ਕੱਲ ਪੰਥ ਪਾਸ਼ਾ ਨੇ ਜਦੋਂ ਗੁਰੂ ਨੇ ਮਰਜਾਦਾ ਇੱਕ ਕਰੀਆ ਗੁਰੂ ਨੇ ਸਿੱਖੀਆਂ ਆ ਪਾਤਸ਼ਾਹੀਆਂ ਦੇ ਦੀਆਂ ਗੁਰੂ ਨੇ ਇਹਨਾਂ ਨੂੰ ਸਰਦਾਰੀਆਂ ਬਖਸ਼ਦੀਆਂ ਫੇਰ ਇਹ ਕੌਣ ਹੁੰਦੇ ਨੇ ਜਾਤ ਪਾਤ ਪਰਖਣ ਵਾਲੇ ਜਿਹੜੇ ਜਾਤ ਪਾਤ ਪਰਖਦੇ ਨੇ ਅਸੀਂ ਜਸੇਵਰ ਮੰਨਦੇ ਮੈਂ ਬੇਨਤੀ ਕਰਨਾ ਚਾਹੁੰਦਾ ਤਾਰਿਆਂ ਨੂੰ ਇਹ ਇਹ ਸਟੇਜ ਤੋਂ ਜੇ ਤੁਸੀਂ ਚੱਲਣਾ ਅਗਲਾ ਪ੍ਰੋਗਰਾਮ ਰੱਖਣਾ ਤਾਂ ਇਹ ਐਲਾਨ ਹੋਣੇ ਚਾਹੀਦੇ ਨੇ ਫੇਰ ਅਸੀਂ ਖੜਾਂਗੇ ਫੇਰ ਅਸੀਂ ਤੁਹਾਡੇ ਸ਼ਾਮਲ ਹੋਵਾਂਗੇ ਨਹੀਂ ਗੁਰਮਖ ਪਿਆਰੋ ਇਕੱਤਰਤਾ ਗੁਰੂ ਦੀ ਮਰਜ਼ਾ ਦਾ ਨੂੰ ਲੈ ਕੇ ਹੋਣੀ ਆ ਗੁਰੂ ਦੇ ਸਿਧਾਂਤ ਨੂੰ ਲੈ ਕੇ ਹੋਣੀ ਆ ਜੇ ਅਸੀਂ ਗੁਰੂ ਦੀ ਮਰਜ਼ਾ ਲਾਗੂ ਕਰਨੀ ਹੈ ਜੈਸੀ ਗੁਰੂ ਦਾ ਸਿਧਾਂਤ ਮੰਨਣਾ ਹੈ ਫੇਰ ਗੱਲ ਬਾਣੀ ਨਹੀਂ ਤਾਂ ਜਿੰਨੀ ਮਰਜ਼ੀ ਕਰਦਾ ਰਵਾ ਕਰੀ ਜਾਓ ਇਹ ਗੱਲ ਨਹੀਂ ਬਣਨੀ ਸਤਿਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ ਦੇ ਚਾਹਨਾ ਦੇ ਵਿੱਚ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਪੰਚ ਅਧੀ 71 ਦਾ ਬਖਸ਼ੋ ਨਿਰੋ ਨਰੋ ਨ ਖਾਲਸਾ ਖਾਲਸਾ ਕਿਹਨੂੰ ਕਿਹਾ ਖਾਲਸਾ ਹੁੰਦਾ ਜਿਹਦੇ ਵਿੱਚ ਕੋਈ ਮਲਾਪਟ ਨਹੀਂ ਅੱਜ ਮਲਾਪਟ ਹੋ ਗਈ ਅੱਜ ਦਾ ਜੂੜੇ ਚ ਮਾਰ ਚੌਥੇ ਪੌੜੀਏ ਪਤਾ ਨਹੀਂ ਕੀ ਕੀ ਕਹਿਤਾ ਅੱਜ ਮਲਾਪਟ ਹੋ ਗਈ ਖਾਲਸੇ ਦੇ ਵਿੱਚ ਜਿਸ ਦਿਨ ਨਰੋਲ ਖਾਲਸਾ ਖਾਲਸਾ ਮੇਰਾ ਰੂਪ ਹੈ ਖਾਸ ਖਾਲਸੇ ਮਹਿਕਰੂ ਨਿਵਾਸ ਖਾਲਸਾ ਮੇਰੀ ਜਾਨ ਕੀ ਜਾਨ ਖਾਲਸਾ ਮੇਰੋ ਪਿੰਡ ਪ੍ਰਾਣ ਰਹਿਣੀ ਰਹੇ ਸੋਈ ਸਿੱਖ ਮੇਰਾ ਉਹ ਸਹਿਮ ਹੈ ਉਸ ਦਾ ਜ਼ਿਹਰਾ ਜਦ ਲਗ ਖਾਲਸਾ ਰਹੇ ਨਿਆਰਾ ਅਬ ਲਗ ਤੇਜ ਦਿਉ ਮੈਂ ਸਾਰਾ ਮਹਾਰਾਜ ਕਹਿੰਦੇ ਉਦੋਂ ਚੱਕ ਮੇਰਾ ਤੇਜ ਪ੍ਰਤਾਪ ਖਾਲਸੇ ਦੇ ਵਿੱਚ ਵਰਤੂਗਾ ਜਦੋਂ ਇਹ ਨਿਆਰਾ ਰਹੂਗਾ ਅੱਜ ਅਸੀਂ ਵਿਪਲਣ ਦੀਆਂ ਰੀਤਾ ਕਰਨ ਲੱਗੇ ਉਹ ਪਖੰਡ ਬਾਤ ਤੋੜਤਾ ਆਹੀ ਗੱਲਾਂ ਰਹੀਆਂ ਗੁਰਮੁਖ ਪਿਆਰਿਓ ਖਾਲਸਾ ਖਾਲਸਾ ਹੀ ਹੈ ਤੇ ਮੈਂ ਬੇਨਤੀਆਂ ਕਰਨਾ ਚਾਹੁੰਦਾ ਸਾਰੇ ਪੰਥ ਨੂੰ ਜਿਹੜੇ ਪ੍ਰਚਾਰ ਕਰਨੇ ਸੱਚ ਬੋਲਿਆ ਕਰੋ ਸਟੇਜਾਂ ਤੇ ਬਹਿ ਕੇ ਗੋਰ ਮੋਰੀਆਂ ਗੱਲਾਂ ਨਾ ਕਰਿਆ ਕਰੋ ਸੱਚ ਦੱਸਿਆ ਕਰੋ ਉਹ ਕਿਹੜੇ ਜਥੇਦਾਰ ਨੇ ਜਿਨ੍ਹਾਂ ਨੇ ਪੰਛ ਦੇ ਵਿੱਚ ਦੂਸਰਾ ਪਾਈਆਂ ਨੇ ਜਿਨ੍ਹਾਂ ਨੇ ਚੌਥੇ ਪੋੜੀਏ ਕਿਹਾ ਜਿਨ੍ਹਾਂ ਨੇ ਜਾਤ ਪਾਤ ਵੰਡੀ ਹੈ ਉਹਨਾਂ ਦਾ ਸਪਸ਼ਟ ਨਾਮ ਲਿਆ ਕਰੋ ਦੱਸਿਆ ਕਰੋ ਸਾਨੂੰ ਵੀ ਪਤਾ ਲੱਗੇ ਦੈਨ ਆਈ ਫਿਰ ਅਸੀਂ ਦੱਸ ਦਿਆਂਗੇ ਫਿਰ ਭੱਜਦੇ ਨੇ ਸਾਨੂੰ ਸਾਰਾ ਕੁਝ ਪਤਾ ਗੁਰਮੁਖੀ ਪਿਆਰੋ ਸਤਿਗੁਰੂ ਮਹਾਰਾਜ ਦੀ ਕਿਰਪਾ ਕਰਨ ਸਾਰੇ ਪੰਥ ਉਤੇ ਕਿ ਗੁਰੂ ਦਾ ਸਿਧਾਂਤ ਗੁਰੂ ਦੀ ਮਰਜ਼ਾਦਾ ਲਾਗੂ ਹੋਵੇ ਮੇਨ ਮਕਸਦ ਹੈ ਸਾਡਾ ਕਿ ਸਾਡੇ ਜਰਨੈਲ ਪੰਥ ਦੇ ਇੱਕ ਹੋਣ ਤੇ ਉਹ ਜਿਹੜੇ ਵੀ ਹੋਣ ਉਹ ਸਾਰਾ ਪੰਥ ਪ੍ਰਵਾਨ ਕਰੇ ਪੰਥ ਨੂੰ ਇਹੀ ਬੇਨਤੀ ਹੈ ਕਿ ਸਾਡੇ ਜਰਨੈਲ ਇੱਕ ਹੋਣ ਤੇ ਸੂਝਵਾਨ ਹੋਣ ਜਿਨ੍ਹਾਂ ਨੂੰ ਗਿਆਨ ਹੋਵੇ ਤੇ ਸਾਰੇ ਉਹਨਾਂ ਦੀ ਤਾਬਿਆ 'ਚ ਚੱਲਣ ਉਹ ਦੱਸਣ ਤੇ ਅਸੀਂ ਉਹਨਾਂ ਦੀ ਆਗਿਆ ਮੰਨੀ ਹੈ ਇਹੀ ਸਾਡੀ ਜਿਹੜੀ ਦਿਲ ਦੀ ਇੱਛਾ ਆ ਦੂਸਰੀ ਗੱਲ ਜਿਹੜਾ ਅੱਜ ਮਾਰੇ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਆਪਣਾ ਓਟ ਆਸਰਾ ਬਸ਼ ਕੇ ਧੰਨ ਸ੍ਰੀ ਗੁਰੂ ਦਸਮ ਪਾਤਸ਼ਾਹ ਜੀ ਜਿਨ੍ਹਾਂ ਦੀ ਬਾਣੀ ਦਾ ਪ੍ਰਕਾਸ਼ ਇਕੱਠਾ ਇਸ ਧਰਨੇ ਦੇ ਵਿੱਚ ਕੀਤਾ ਗਿਆ ਵਾ ਤੇ ਦਾਸ ਦੀ ਬੇਨਤੀ ਆ ਕਿ ਉਹਨਾਂ ਦੇ ਸਮੇਂ 'ਚ ਅਸੀਂ ਪੁੱਤਰ ਆ ਕਲਗੀਧਰ ਪਾਤਸ਼ਾਹ ਦੇ ਤੇ ਅਸੀਂ ਤਖਤਾਂ ਤੇ ਤਿੰਨਾ ਤਖਤਾਂ ਤੇ ਅਕਾਲ ਤਖਤ ਸਾਹਿਬ ਵਾਲੇ ਜਿੰਨੇ ਵੀ ਸਿੰਘੜੇ ਉਹਨਾਂ ਨੂੰ ਬੇਨਤੀ ਕਰੀਏ ਕਿ ਭਾਈ ਨਿਹੰਗ ਸਿੰਘ ਪੁੱਤਰ ਨੇ ਗਲਗੀਧਰ ਪਾਸ਼ਾ ਦੇ ਤੇ ਪੁੱਤਰਾਂ ਦੀ ਗੁਹਾਰ ਕਿ ਸਾਡੇ ਗੁਰੂ ਨੂੰ ਤਖਤ ਦੇ ਉੱਤੇ ਬਰਾਜਮਾਨ ਕੀਤਾ ਜਾਏ ਤੇ ਜੇ ਨਹੀਂ ਹੁੰਦਾ ਤੇ ਫਿਰ ਸਾਡੇ ਨਾਲ ਗੱਲ ਕੀਤੀ ਜਾਏ ਫਿਰ ਅਸੀਂ ਆਪਣੇ ਆਪ ਕਰ ਲਾਂਗੇ ਕਿਉਂਕਿ ਇਹ ਵੀ ਮਾਰੇ ਨੇ ਕਾਲਪੁਰਖ ਨੇ ਨਿਹੰਗ ਸਿੰਘਾਂ ਨੂੰ ਸਾਰਾ ਕੁਝ ਬਖਸ਼ਿਆ ਵਾ ਮਰਨੈ ਨਿਹੰਗ ਸਿੰਘਾਂ ਨੂੰ ਉਹ ਤਾਕਤਾਂ ਬਖਸ਼ੀਆਂ ਨੇ ਇਹ ਆਲ ਬ੍ਰਹਿਮੰਡ ਦੇ ਮਾਲਕ ਨੇ ਸਿਰਫ ਗੱਲ ਕੀ ਹੈ ਕਿ ਜਿਵੇਂ ਬਾਬਾ ਜੀ ਗੱਲ ਸੁਣਾ ਰਹੇ ਸੀ ਨਾ ਘੋੜੇ ਤੇ ਆ ਗਈ ਗੱਲ ਦੇਣ ਲੱਗੇ ਸੀ ਗੱਦੀ ਤੇ ਘੋੜੇ ਤੇ ਗੱਲ ਆ ਗਈ ਉਦਾਂ ਅੱਜ ਲਗਜ਼ਰੀ ਗੱਡੀਆਂ ਤੇ ਗੱਲ ਆ ਜਾਂਦੀ ਹੈ ਕਾਰਾਂ ਗੱਡੀਆਂ ਤੇ ਵਧੀਆ ਲਾਈਫ ਦੀ ਗੱਲ ਆ ਜਾਂਦੀ ਪਰ ਖਾਲਸਾ ਜੀ ਇਹ ਉਥੋਂ ਤੱਕ ਹੀ ਰਹਿਣੇ ਜੀ ਜਿੱਥੋਂ ਤੱਕ ਸਮਾਂ ਚੱਲ ਰਿਹਾ ਹੈ ਨਾ ਇਹ ਜੋ ਜੋ ਦਿਸਣਦੇ ਆ ਇੱਥੋਂ ਤੱਕ ਹੀ ਰਹਿਣਾ ਆ ਅਗਲਾ ਬ੍ਰਹਿਮੰਡ ਦਾ ਜਿਹੜਾ ਰਾਜ ਹੈ ਨਾ ਉਹੀ ਕਰੇਗਾ ਜਿਹਦੇ ਵਿੱਚ ਸ਼ਕਤੀ ਆ ਚੜ੍ਹਦੀ ਕਲਾ ਆ ਤੇ ਸਾਨੂੰ ਮਹਾਂਪੁਰਖ ਬਾਬਾ ਗਿਆਨੀ ਸ਼ੇਰ ਸਿੰਘ ਜੀ ਜਿਨ੍ਹਾਂ ਦਾ ਬੜਾ ਵੱਡਾ ਯੋਗਦਾਨ ਆ ਜਿਨ੍ਹਾਂ ਨੇ ਪੰਥ ਨੂੰ ਬਚਾ ਕੇ ਇੱਥੋਂ ਤੱਕ ਲਿਆਂਦਾ ਵਾ ਤੇ ਅਸੀਂ ਇਹਨਾਂ ਨੂੰ ਹਮੇਸ਼ਾ ਨਾਲ ਲੈ ਕੇ ਪੰਥ ਦੇ ਵਿੱਚ ਸੇਵਾਵਾਂ ਜਿਹੜੀਆਂ ਰਹਿੰਦੀਆਂ ਨੇ ਇਹ ਸਾਰੇ ਸਿੰਘ ਚੜ੍ਹਦੀ ਕਲਾ 'ਚ ਕਰੀਏ ਤਾਂ ਕਿ ਪੰਥ ਦੀ ਔਣ ਵਾਲੀ ਸਮਰੱਥਾ ਜਿਹੜੀ ਹੈ ਨਾ ਉਹ ਇੱਕ ਹੋ ਜਾਏ ਤੇ ਮੈਂ ਮੇਰੀ ਇੱਕ ਸੋਚ ਆ ਖਾਲਸਾ ਜੀ ਜੇ ਕਿਸੇ ਕੋ 8 ਘੋੜੇ ਆ ਜੇ ਕਿਸੇ ਕੋ 10 ਘੋੜੇ ਆ ਜੇ ਕਿਸੇ ਕੋ 30 ਘੋੜੇ ਆ ਜੇ ਕਿਸੇ ਕੋ 100 ਘੋੜੇ ਆ ਉਹ ਤਾਂ ਫਿਰ ਪੰਥ ਦਾ ਸ਼ਿੰਗਾਰ ਹੀ ਨੇ ਪਰ ਮਾਰੇ ਨੇ ਤੇ ਘੋੜਿਆਂ ਦੀ ਗੱਲ 2-2 ਲੱਖ ਦੀ ਕੀਤੀ ਆ ਅਸੀਂ ਤਾਂ 2-2 ਲੱਖ ਕਰਨੇ ਆ ਤੇ ਉਦਣ ਹੀ ਹੋਣੇ ਆ ਨਾ ਜਿੱਦਣ ਸਾਡੇ ਪਿਆਰ ਦੇ ਸਮਝੋਚੇ ਹੋਗੇ ਸਾਡੇ ਅੰਦਰ ਦੇ ਬਲਵਲੇਵੇਂ ਖਤਮ ਹੋਗੇ ਤੇ ਸਾਨੂੰ ਇੱਕ ਦੂਜੇ ਤੋਂ ਦੁੱਖ ਹੀ ਨਾ ਰਿਹਾ ਤੇ ਅੱਜ ਜਹੇਦਾਰੀਆਂ ਜਿਹੜੀਆਂ ਨੇ ਉਹ ਐਸੇ ਚੀ ਦੀਆਂ ਨੇ ਜਿਹਦੇ ਹੱਥ ਕੜਛੀ ਹੈ ਜਿਹਦੇ ਹੱਥ ਘੋੜਿਆਂ ਦੀ ਲੇਧੇ ਉਹ ਸਾਡਾ ਜਹੇਦਾਰ ਹੈ ਇਥੋਂ ਐਲਾਨ ਕਰਾਂਗੇ ਕਿ ਸਾਡਾ ਜਹੇਦਾਰ ਉਹ ਆ ਜਿਹੜਾ ਘੋੜਿਆਂ ਦੀ ਲੇਧ ਸੁਟੇਗਾ ਸਾਡਾ ਜਹੇਦਾਰ ਉਹ ਆ ਜਿਹੜਾ ਪੰਥ ਦੇ ਵਿੱਚ ਬਹਿ ਕੇ ਸਭ ਦੇ ਦੁੱਖ ਸੁਣੇਗਾ ਅਸੀਂ ਉਹ ਜਹੇਦਾਰ ਮੰਨਾਂਗੇ ਖਾਲਸਾ ਜੀ ਸਾਡੇ ਜਹੇਦਾਰ ਅੱਜ ਜਿੰਦਾ ਨੇ ਪਰ ਉਹ ਲੋਬ ਹੋ ਚੁੱਕੇ ਨੇ ਉਹ ਕਹਿੰਦੇ ਨੇ ਕੋਈ ਨਹੀਂ ਖਾ ਲੰਦੋ ਇਹਨਾਂ ਨੂੰ ਜਿਹੜੇ ਖਾਣਾ ਚਾਹੁੰਦੇ ਨੇ ਢਿੱਡ ਸਤ ਸ਼੍ਰੀ ਅਕਾਲ ਉਹ ਜਿਹੜੇ ਮਹਾਪੁਰਖ ਹੁੰਦੇ ਨੇ ਨਾ ਸਾਧੂ ਹੁੰਦੇ ਨੇ ਕਹਿੰਦੇ ਕੋਈ ਨਹੀਂ ਜਿਵੇਂ ਬਾਬੇ ਕਰਮ ਸਿੰਘ ਡੰਡੇ ਵਾਲੇ ਹੋਏ ਨਾ ਉਹਨਾਂ ਨੇ ਕਿਹਾ ਕੋਈ ਨਹੀਂ ਸਮਾਂ ਆਏਗਾ ਤਾਂ ਹੀ ਪੰਥ 96 ਕਰੋੜ ਹੋਣਾ ਵਾ ਜੇ ਅੱਜ ਇੱਥੇ ਇੱਕ ਨੂੰ ਤੋੜਾਂਗੇ ਤੇ ਤਾਂ ਹੀ ਵਧੇਗਾ ਤੇ ਅੱਜ ਮੈਂ ਮੰਨਦਾ ਵਾਂ ਬੁੱਢੇਦਾਲ ਜੇ ਪੰਜ ਨੇ ਨਾ 6 ਨੇ ਤੇ ਤੁਹਾਡੀ ਬਰਕਤ ਆ ਹਾਡੀ ਬਰਕਤ ਆ ਤੇ ਜਿਹੜੇ ਤਰਨੇ ਦਾ ਜਿੰਨੇ ਮਰਜੀ ਨੇ ਨਾ ਉਹ ਵੀ ਸਾਡੀ ਬਰਕਤ ਆ ਅਸੀਂ ਵੱਡੇ ਆ ਕਿਉਂਕਿ ਪੰਥ ਵੱਡਾ ਆ ਸਾਡੀ ਜਿਹੜੀ ਸੋਚ ਆ ਉਹ ਇੱਕ ਹੋਣੀ ਚਾਹੀਦੀ ਆ ਪ੍ਰੇਮ ਇੱਕ ਹੋਣਾ ਚਾਹੀਦਾ ਅਸੀਂ ਆਉਣ ਵਾਲੇ ਸਮੇਂ ਚ ਪਿੰਡਾਂ ਪਿੰਡਾਂ ਦੇ ਵਿੱਚ ਆ ਪ੍ਰੋਗਰਾਮ ਕਰਾਈਏ ਪੰਥ 71 ਦਾ ਦੇ ਤਾਂ ਕਿ ਸਾਡੇ ਪ੍ਰੋਗਰਾਮਾਂ ਨੂੰ ਵੇਖ ਕੇ ਜਿਹੜੇ ਨੌਜਵਾਨਾਂ ਨਵੇਂ ਜੁੜ ਰਹੇ ਨੇ ਨਾ ਬਾਣੀ ਬਾਣੇ ਦੇ ਨਾਲ ਉਹਨਾਂ ਦੇ ਅੰਦਰ ਇੱਕੋ ਹੀ ਸ਼ੰਕਾ ਰਹਿ ਜਾਂਦੀ ਹੈ ਕਿ ਅਸੀਂ ਤਰਨੇ ਦਲ ਨਾ ਜਾਈਏ ਅਸੀਂ ਵੱਡੇ ਦਲ ਨਾ ਜਾਈਏ ਕਿ ਅਸੀਂ ਵਿਧੀ ਚੰਦੀਆਂ ਨਾ ਜਾਈਏ ਭਾਈ ਜਦੋਂ ਕਲਗੀਧਰ ਪਾਤਸ਼ਾਹ ਕਹਿ ਰਿਹਾ ਖਾਲਸਾ ਮੇਰੋ ਰੂਪ ਹੈ ਖਾਸ ਖਾਲਸੇ ਮੈਂ ਹੋ ਘਰੋ ਨਿਵਾਸ ਮਾਰੇ ਤਾਂ ਕਹਿ ਰਹੇ ਨੇ ਮੈਂ ਖਾਲਸੇ ਦੇ ਵਿੱਚ ਆ ਤੇ ਫਿਰ ਇਹ ਸ਼ੰਕਾ ਕਾਤੋਂ ਆ ਇਹ ਤੇ ਜਦੋਂ ਵੱਧ ਗਿਆ ਸੀ ਨਾ ਪੰਥ ਤੇ ਫਿਰ ਬੁੱਢੇ ਦਲ ਨੇ ਗੁਰਿਆਈਆਂ ਦਿੱਤੀਆਂ ਸਨ ਪੰਥ ਅਲੱਗ-ਅਲੱਗ ਵਧਾ ਕੇ ਚਲਾਏ ਸੀਗੇ ਤੇ ਅੱਜ ਅਸੀਂ ਮਾਣ ਵਾਲੀ ਗੱਲ ਹੈ ਕਿ ਸਾਡਾ ਪਰਿਵਾਰ ਵੱਡਾ ਵਾ ਤੇ ਅਸੀਂ ਇਸ ਚੀਜ਼ ਨੂੰ ਗੱਲ ਨਾ ਲਾ ਕੇ ਚੱਲੀਏ ਕਿ ਪੰਥ ਵੱਡਾ ਹੋਏ ਤੇ ਪੰਥ ਦੀਆਂ ਸਰਦਾਰੀਆਂ ਇੱਕ ਹੋਣ ਪੰਥ ਇਕੱਤਰ ਦਾ ਸਮਾਗਮ ਤੋਂ ਅੱਜ ਐਲਾਨ ਕਰਦੇ ਆਂ ਕਿ ਅੱਜ ਅਸੀਂ ਦਸਮ ਬਾਣੀ ਦਾ ਪ੍ਰਕਾਸ਼ ਤਿੰਨਾਂ ਤਖਤਾਂ ਦੇ ਮੰਗ ਕਰਦੇ ਆਂ ਤੇ ਦੂਜੀ ਗੱਲ ਸਾਡੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਆ ਅਸੀਂ ਪੰਜ ਪਿਆਰਿਆਂ ਦੀ ਚੋਣ ਪੰਜ ਮਾਗ ਸਿੰਘਾਂ ਦੀ ਕਰਾਂਗੇ ਉਹ ਆਉਣ ਵਾਲੇ ਜਦੋਂ ਸਾਡੇ ਖੋਲੇ ਬੱਲੇ ਦੀਆਂ ਤਿਆਰੀਆਂ ਹੋਣਗੀਆਂ ਉੱਥੇ ਸਾਰੇ ਸਿੰਘਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਸਾਰੇ ਸਿੰਘ ਇਕੱਠੇ ਹੋ ਕੇ ਜਿਹੜੇ ਸੂਝਵਾਨ ਸੇਖ ਨੇ ਮਹਾਕਲ ਉਹਨਾਂ ਨੂੰ ਪੰਜਾਂ ਨੂੰ ਚੁਣੋ ਤੇ ਫਿਰ ਪੰਜਾਂ ਤੋਂ ਚੁਣਨ ਤੋਂ ਬਾਅਦ ਵਿਸਾਖੀ ਵਾਲੇ ਦਿਨ ਸਰਬੱਤ ਖਾਲਸਾ ਸੱਦਿਆ ਜਾਏ ਉਹਦੇ ਵਿੱਚ ਦੱਸਿਆ ਜਾਏ ਜਾਤ ਪਾਤ ਤੋਂ ਅਲੱਗ ਹੋ ਕੇ ਚੱਲਿਆ ਜਾਏ ਜਿਹੜਾ ਜਾਤ ਪਾਤ ਨਾਲ ਚੱਲੇਗਾ ਬਾਟੇ ਦੀ ਗੱਲ ਕਰੇਗਾ ਉਹਨੂੰ ਆਪ ਪਛਾਣ ਲਿਓ ਉਹਨੂੰ ਸਾਈਡ ਤੇ ਕਰ ਦਿਓ ਕਿਉਂਕਿ ਖਾਲਸਾ ਜੀ ਇਹ ਜਦੋਂ ਬਾਣਾ ਆ ਜਾਂਦਾ ਹੈ ਨਾ ਇਹ ਖਲ ਜਿਹੜੀ ਆ ਕਲਗੀਧਰ ਪਾਤਸ਼ਾਹ ਦੀ ਹੋ ਜਾਂਦੀ ਏ ਕਿਸੇ ਇਨਸਾਨ ਦੀ ਨਹੀਂ ਰਹਿ ਜਾਂਦੀ ਜਿਹੜਾ ਇਨਸਾਨ ਇਸ ਚੀਜ਼ 'ਚ ਢੋਲੀ ਜਾਂਦਾ ਹੈ ਨਾ ਉਹ ਕਦੀ ਕਾਮਯਾਬ ਨਹੀਂ ਹੋ ਸਕਦਾ ਇਸ ਕਰਕੇ ਮਾਫ ਕਰਨਾ ਇੰਨੇ ਕੁ ਗੁਰਮਤੇ ਨੇ ਹੁਣ ਗਿਆਨੀ ਸ਼ੇਰ ਸਿੰਘ ਜੀ ਬਾਬਾ ਜੀ ਆਪ ਜੀ ਦੱਸਣਗੇ ਕਿ ਜਿਹੜੇ ਚੰਮਾ ਨੂੰ ਪਰਖ ਕਰਦੇ ਆ ਨਾ ਉਹਨਾਂ ਦੀ ਉਹਨਾਂ ਦੀ ਉਮੀਦ